ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਸਾਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਬਹੁਤ ਦਿਨ ਹੋ ਗਏ ਆਪਾਂ ਕੋਈ ਵੀਡੀਓ ਨਹੀਂ ਪਾਈ। ਤੇ ਸਾਰਿਆਂ ਨੂੰ ਪਤਾ ਹੀ ਆ ਜੋ ਹਨਾ ਆਪਣੇ ਇੰਡੀਆ ਦੇ ਪਾਕਿਸਤਾਨ ਦੇ ਹਾਲਾਤ ਆ, ਸਾਰਿਆਂ ਨੂੰ ਪਤਾ ਹੀ ਆ। ਕੋਈ ਵੀ ਐ ਨਹੀਂ ਗਾ ਕਿ ਕਿਸੇ ਨੂੰ ਨਹੀਂ ਪਤਾ, ਸਾਰੇ ਜਾਣੂ ਆ। ਤੇ ਚਲੋ ਅਰਦਾਸ ਕਰਦੇ ਆ ਗੁਰੂ ਸਾਹਿਬ ਅੱਗੇ, ਪਰਮਾਤਮਾ ਅੱਗੇ ਵੀ ਸੁੱਖ ਸ਼ਾਂਤੀ ਰਵੇ। ਤੇ ਮਸਾਂ ਹੀ ਕਿਤੇ ਦੋਨਾਂ ਦੇਸ਼ਾਂ ਦਾ ਆਪਸ ਵਿੱਚ ਭਾਈਚਾਰਾ ਵਧਿਆ ਸੀ, ਤੇ ਪਰ ਫਿਰ ਵਿੱਚੋਂ ਹਨਾ ਪਤਾ ਨਹੀਂ ਲੱਗਦਾ ਸ਼ਰਾਰਤੀ ਅਨਸਰਾਂ ਦਾ, ਤੇ ਪਤਾ ਨਹੀਂ ਕਿਉਂ ਨਹੀਂ ਉੱਧਰੋਂ ਉੱਧਰ ਹੀ ਆਉਂਦੇ ਜਾਂਦੇ ਵਰਤਦੇ, ਚੰਗੇ ਨਹੀਂ ਲੱਗਦੇ। ਤੇ ਖਾਸ ਕਰਕੇ ਪੰਜਾਬ ਵੈਸੇ ਹੀ ਸਾਰਿਆਂ ਦੀਆਂ ਅੱਖਾਂ 'ਚ ਜ਼ਿਆਦਾ ਰੜਕਦਾ। ਤੇ ਆਮ ਪਬਲਿਕ ਦਾ ਨੁਕਸਾਨ ਆ, ਜਿੰਨੀ ਵੀ ਜਿੱਥੇ ਜਿੱਥੇ ਵੀ ਬੈਠੇ ਆ ਆਪਾਂ ਸਾਰਿਆਂ ਨੂੰ ਫਿਕਰ ਆ। ਤੇ ਬੱਚੇ, ਬਜ਼ੁਰਗ, ਭੈਣ ਭਰਾ ਜਿੰਨੇ ਵੀ ਆ, ਜਿੰਨੇ ਹੁਣ ਇੰਡੀਆ ਦੇ ਵਿੱਚ ਆਪਦੇ ਬੈਠੇ ਆ, ਸਾਰੇ ਹੀ ਆਪਦੇ ਆ। ਚਾਹੇ ਕਹਿੰਦੇ ਹੁੰਦੇ ਆਪਣਾ ਖੂਨ ਦਾ ਰਿਸ਼ਤਾ, ਚਾਹੇ ਦਿਲੀ ਰਿਸ਼ਤਾ, ਸਾਰੇ ਹੀ ਆਪਦੇ ਆ। ਸੁੱਖ ਮੰਗਦੇ ਆ ਸਾਰੇ ਦੇਸ਼ ਦੀ, ਪਰਮਾਤਮਾ ਭਲਾ ਕਰਿਓ ਸਭ ਦਾ। ਤੇ ਬਹੁਤ ਡਰ ਲੱਗਦਾ ਖਬਰਾਂ ਸੁਣ ਸੁਣ ਕੇ, ਤੇ ਕੁਛ ਹੁੰਦੀ ਆ ਗੱਲ, ਕੁਛ ਬਣਾ ਨਾਲ ਹੋਰ ਵੀ ਵੱਧ ਜੋੜ ਕੇ ਬਣਾ ਦਿੰਦੇ ਆ। ਤੇ ਪਰ ਬੜੀ ਪਰੇਸ਼ਾਨੀ ਆਉਂਦੀ ਆ ਸੁਣ ਕੇ ਵੀ ਕੀ ਬਣੂਗਾ ਸਾਡੇ ਦੇਸ਼ ਦਾ। ਤੇ ਜਿੰਨਾ ਕੁ ਅੱਗੇ ਵੱਧਦਾ ਉਨਾ ਕੁ ਫਿਰ। ਪਹਿਲਾਂ ਦੇਖੋ ਲੋਕਡਾਊਨ ਨੇ ਦੁਨੀਆ ਦਾ ਇੰਨਾ ਜ਼ਿਆਦਾ ਬੁਰਾ ਹਾਲ ਕਰ ਛੱਡਿਆ, ਉਹ ਤੋਂ ਬਾਅਦ ਹੜ੍ਹ ਆ ਗਏ, ਤੇ ਹੜ੍ਹਾਂ ਨੇ ਦੀ ਮਾਰ ਤੋਂ ਹਜੇ ਲੋਕ ਉੱਠੇ ਨਹੀਂ ਸੀ। ਤੇ ਹੁਣ ਦੇਖੋ ਕਣਕਾਂ ਨੂੰ ਕਿੰਨੀ ਥਾਂ ਥਾਂ 'ਤੇ ਅੱਗ ਲੱਗੀ, ਬਹੁਤ ਜ਼ਿਆਦਾ ਇਸ ਵਾਰ ਕਣਕ ਦਾ ਨੁਕਸਾਨ ਹੋਇਆ। ਤੇ ਜਿੱਥੇ ਵੀ ਬੈਠੇ ਹੋਈਏ ਆਪਾਂ ਸੁੱਖ ਮੰਗਦੇ ਹਾਂ ਆਪਦੇ ਦੇਸ਼ ਦੀ, ਆਪਦੇ ਪੰਜਾਬ ਦੀ, ਭੈਣ ਭਰਾਵਾਂ ਦੀ। ਤੇ ਹੁਣ ਦੇਖੋ ਕਣਕ 'ਚੋਂ ਹਜੇ ਲੋਕ ਨਿਕਲੇ ਨਹੀਂ ਉਲਝੇ ਹੋਏ, ਤੇ ਹੁਣ ਇਹ ਵਾਲਾ ਜੰਗ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ, ਤੇ ਬਹੁਤ ਦੁੱਖ ਹੁੰਦਾ ਵਾ। ਤੇ ਮਸਾਂ ਜਾ ਕੇ ਕਿਤੇ ਕਿਸਾਨ ਸੈੱਟ ਹੁੰਦਾ, ਕੋਈ ਵੀ ਆ, ਜੋ ਜੋ ਵੀ ਕੋਈ ਭੈਣ ਭਰਾ ਰੁਜ਼ਗਾਰ ਕਰਦਾ, ਮਸਾਂ ਹੀ ਕਿਤੇ ਜਾ ਕੇ ਸੈੱਟ ਹੁੰਦਾ ਹੈ। ਤੁਸੀਂ ਵੀ ਸਾਰੇ ਰਲ ਕੇ, ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਪਰਮਾਤਮਾ ਅੱਗੇ ਕਿ ਸੁੱਖ ਸ਼ਾਂਤੀ ਰਵੇ, ਸੁੱਖ ਸ਼ਾਂਤੀ ਬਣਾਈ ਰੱਖੇ ਪਰਮਾਤਮਾ, ਇਹਨਾਂ ਨੂੰ ਮੱਤ ਬੁੱਧ ਆਵੇ ਸਰਕਾਰਾਂ ਨੂੰ। ਤੇ ਜੋ ਵੀ ਸਾਡੇ ਭੈਣ ਭਰਾ ਬਾਰਡਰਾਂ 'ਤੇ ਬੈਠੇ ਆ, ਖੜ੍ਹੇ ਆ, ਫੌਜੀ ਵੀਰ, ਸਲੂਟ ਆ ਉਹਨਾਂ ਨੂੰ। ਤੇ ਪਰ ਮਾਵਾਂ ਦੇ ਦਿਲ ਜਿਹੜੇ ਆ ਐ ਬਹੁਤ ਮੁੱਠੀ 'ਚ ਆਏ ਹੋਏ ਆ, ਹੈ ਨਾ। ਤੇ ਆਪਾਂ ਵੀ ਸੁੱਖ ਮੰਗਦੇ ਹਾਂ, ਅਰਦਾਸ ਕਰਦੇ ਗੁਰੂ ਸਾਹਿਬ ਸੁੱਖ ਸ਼ਾਂਤੀ ਰੱਖੇ, ਭਲਾ ਕਰੇ, ਸੁਮੱਤ ਬਖਸ਼ੇ। ਕੰਮ ਕਾਰ ਕਰਦੇ ਸ਼ੁਰੂ, ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਜਸਪ੍ਰੀਤ ਲਾਉਂਦੀ ਪਈ ਝਾੜੂ, ਤੇ ਵਿਰਾਜ ਨੂੰ ਉਹਦਾ ਚਾਚਾ ਲੈ ਕੇ ਗਿਆ ਹੋਇਆ ਪਾਰਕ ਦੇ ਵਿੱਚ ਘੁਮਾਉਣ ਵਾਸਤੇ। ਅਸੀਂ ਸੋਚਿਆ ਕਿ ਉਨੀ ਦੇਰ ਅਸੀਂ ਵਿਰਾਜ ਦੇ ਗਏ ਗਏ ਕੰਮ ਕਰ ਲਈਏ, ਨਹੀਂ ਤਾਂ ਕੰਮ ਕੋਈ ਨਹੀਂ ਕਰਨ ਦਿੰਦਾ। ਤੇ ਜਸਪ੍ਰੀਤ ਉੱਧਰ ਲੱਗੀ ਹੋਈ ਝਾੜੂ ਲਾਉਣ, ਤੇ ਹੋਰ ਆਪਾਂ ਕੰਮ ਕਰਦੇ ਹਾਂ।
ਜਸਪ੍ਰੀਤ ਝਾੜੂ ਲਾਈ ਜਾਂਦੀ ਆ। ਝਾੜੂ ਤੋਂ ਲੇਟ ਹੋ ਜਾਈਦਾ, ਜਿੰਨਾ ਚਿਰ ਵਿਰਾਜ ਸੁੱਤਾ ਹੋਵੇ ਓਨਾ ਚਿਰ ਨਹੀਂ ਲੱਗਦਾ, ਕਿਉਂਕਿ ਖਲਾਰਾ ਫਿਰ ਹੁੰਦਾ ਸਾਰਾ ਝਾੜ ਪੂੰਝ ਕਰਨੀ। ਤੇ ਇੱਕ ਕੱਪੜਿਆਂ ਦਾ ਕੰਮ ਹੁੰਦਾ ਹੈ ਨਾ, ਸਿਲਾਈ ਸਲੂਈ ਦਾ, ਉਹ ਵੀ ਵੇਲੇ ਕੁਵੇਲੇ ਲੱਗਿਆ ਜਾਂਦਾ ਵਿਰਾਜ ਦਾ ਕਰਕੇ। ਤੇ ਅੱਜ ਆਪਾਂ ਬਣਾਵਾਂਗੇ ਭਿੰਡੀ। ਕੋਈ ਭਰਿੰਡੀਆਂ ਕਹਿੰਦਾ ਹੈ ਨਾ, ਕੋਈ ਭਿੰਡੀਆਂ ਕਹਿੰਦਾ। ਮੇਰੇ ਨਾਨਕੇ ਸੰਗਰੂਰ ਜ਼ਿਲ੍ਹੇ 'ਚ ਆ, ਮੇਰੇ ਨਾਨਕਿਆਂ ਵੱਲੀ ਭਰਿੰਡੀਆਂ ਕਹਿੰਦੇ ਆ। ਤੇ ਖੁੱਲ੍ਹੀਆਂ ਵੀ ਮਿਲ ਜਾਂਦੀਆਂ ਤੇ ਪੈਕਟਾਂ 'ਚ ਵੀ ਮਿਲ ਜਾਂਦੀਆਂ। ਵਾਧੂ ਇੰਨੀਆਂ ਜਸਪ੍ਰੀਤ, ਤਿੰਨ ਪੈਕਟ ਬਹੁਤ ਆ ਨਾ?
ਹਾਂਜੀ, ਬਹੁਤ ਆ। ਜ਼ਿਆਦਾ ਵੀ।
ਕੁਛ ਪਿਆਜ਼ ਪਾ ਲਾਂਗੇ। ਮੌਸਮ ਸਾਡੇ ਖਰਾਬ ਚੱਲ ਰਿਹਾ ਬਹੁਤ ਦਿਨਾਂ ਦਾ। ਤੁਸੀਂ ਕਹੋਗੇ ਜਦੋਂ ਵੀ ਤੁਸੀਂ ਵੀਡੀਓ ਬਣਾਉਂਦੇ ਆ ਤੁਹਾਡੇ ਮੌਸਮ ਖਰਾਬ ਹੀ ਹੁੰਦਾ। ਸਾਡੇ ਮੌਸਮ ਖਰਾਬ ਚੱਲ ਰਿਹਾ ਬਹੁਤ ਦਿਨਾਂ ਦਾ। ਇਹਨਾਂ ਨੂੰ ਆਪਾਂ ਕੱਟ ਲਈਏ, ਕੱਢ ਲਈਏ, ਧੋ ਕੇ ਰੱਖ ਦਿੰਦੇ ਹਾਂ। ਟਾਈਮ ਨਾਲ ਧੋਤੀਆਂ ਹੋਣਗੀਆਂ ਤਾਂ ਟਾਈਮ ਨਾਲ ਇਹ ਸੁੱਕ ਜਾਣਗੀਆਂ, ਕਿਉਂਕਿ ਜ਼ਿਆਦਾ ਸੁੱਕੀਆਂ ਹੋਣਗੀਆਂ ਫਿਰ ਇਹਨਾਂ 'ਚ ਲੇਸ ਨਹੀਂ ਬਣਦੀ। ਤੇ ਜੇ ਆਪਾਂ ਗਿੱਲੀਆਂ ਨੂੰ, ਪਰ ਗਿੱਲੀਆਂ ਵੀ ਹੋਣ ਫਿਰ ਵੀ ਆਪਾਂ ਪੂੰਝ ਪੂੰਝ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨਾਂ ਨੂੰ ਫਿਰ ਕੱਟਦੇ ਹਾਂ। ਤੇ ਇਹਨਾਂ ਨੂੰ ਆਪਾਂ ਧੋ ਲਈਏ। ਜੇ ਤੁਹਾਨੂੰ ਸਾਡੀਆਂ ਵੀਡੀਓਸ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਜਿਹੜੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਨੂੰ ਬਾਹਰ ਦਾ ਮੌਸਮ ਦਿਖਾਉਂਦੇ ਆ। ਦੇਖੋ ਬਾਹਰ ਦਾ ਮੌਸਮ, ਬੱਦਲਵਾਈ ਬਹੁਤ ਜ਼ਿਆਦਾ ਆ। ਰਾਤ ਵੀ ਮੀਂਹ ਪੈ ਕੇ ਹਟਿਆ, ਕੱਲ੍ਹ ਵੀ ਦਿਨੇ ਬਹੁਤ ਮੀਂਹ ਪਿਆ। ਤੇ ਦੇਖੋ ਬੱਦਲਵਾਈ, ਹਵਾ ਚੱਲਦੀ ਪਈ। ਆਹ ਵੇਖੋ ਹਵਾ ਚੱਲਦੀ, ਕਿੰਨੀ ਠੰਡੀ ਠੰਡੀ ਹਵਾ, ਹਵਾ ਬਹੁਤ ਠੰਡੀ ਆਉਂਦੀ। ਦੇਖੋ ਸਾਹਮਣੇ ਪਹਾੜਾਂ ਤੇ ਇੱਦਾਂ ਲੱਗੀ ਜਾਂਦਾ ਜਿਵੇਂ ਹੁਣ ਵੀ ਮੀਂਹ ਆਇਆ, ਹੁਣ ਵੀ ਆਇਆ। ਆਹ ਉੱਥੇ ਇੱਕ ਉਹ ਪਾਰਕ ਆ ਸਾਹਮਣੇ। ਛੁੱਟੀਆਂ 'ਚ ਆਉਂਦੇ ਆ ਸਵਿਮਿੰਗ ਪੂਲ ਦੇ ਵਿੱਚ, ਕੰਪੀਟੀਸ਼ਨ ਹੁੰਦਾ ਬੱਚਿਆਂ ਦਾ। ਕੱਲ੍ਹ ਤੇ ਪਰਸੋਂ ਬਹੁਤ ਜ਼ਿਆਦਾ ਰਸ਼ ਸੀ। ਤੇ ਬਾਕੀ ਮੂਡ ਜਿਹਾ ਅਪਸੈਟ ਕਰਕੇ ਨਾ, ਸੁਣ ਸੁਣ ਕੇ ਹੈ ਨਾ ਵੀ ਕੀ ਬਣ ਗਿਆ ਸਾਡੇ ਇੰਡੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ ਕੀ ਹੋ ਗਿਆ ਐਡਾ, ਕਿਹੜੀ ਗੱਲਾਂ ਤੋਂ ਨਫ਼ਰਤ ਇੰਨੀ ਵੱਧ ਗਈ। ਤੇ ਦਿਲ ਜਿਹਾ ਹੀ ਨਹੀਂ ਕਰ ਰਿਹਾ ਸੀ। ਅੱਜ ਸੋਚਿਆ ਚਲੋ ਥੋੜ੍ਹਾ ਬਹੁਤਾ ਵੀਡੀਓ ਬਣਾਉਂਦੇ ਆ, ਵਲੋਗ ਬਣਾਉਂਦੇ ਆ। ਭਿੰਡੀਆਂ ਧੋ ਲਈਆਂ ਆਪਾਂ, ਹੈ ਵੀ ਕੱਚੀਆਂ ਕੱਚੀਆਂ, ਬੜੀਆਂ ਸੋਹਣੀਆਂ, ਇੱਕ ਵੀ ਕੋਈ ਖਰਾਬ ਕਾਣੀ ਨਹੀਂ ਨਿਕਲਦੀ। ਇਹਨਾਂ ਨੂੰ ਆਪਾਂ ਰੱਖ ਦਿੰਨੇ ਆ, ਸੁੱਕ ਜਾਣਗੀਆਂ। ਅੱਜ ਗੈਸ ਦੀਆਂ ਪਲੇਟਾਂ ਪਲੂਟਾਂ ਲਾਹ ਕੇ ਇੱਕ ਪਾਸੇ ਦੀਆਂ ਕਰ ਲਈਆਂ, ਲਾਤੀਆਂ, ਤੇ ਇੱਕ ਪਾਸੇ ਦੀਆਂ ਹਜੇ ਰਹਿੰਦੀਆਂ। ਇੱਧਰ ਛੱਲੀਆਂ ਲਿਆਂਦੀਆਂ ਸੀ, ਉਹ ਆ ਗਏ ਚਾਚਾ ਭਤੀਜਾ। ਇੱਧਰ ਘੁੰਮ ਕੇ ਆ ਕੇ ਕਿੱਡਾ ਖੁਸ਼ ਹੋਇਆ ਵਾ। ਆ ਗਏ ਆ, ਘੁੰਮ ਆਏ ਆ, ਥੋੜ੍ਹਾ ਜਿਹਾ ਹੋਰ ਲਾ ਆਉਂਦੇ, ਐਡੀ ਛੇਤੀ ਆ ਗਏ ਆ। ਖੀਰ ਠੰਡੀ ਹੋਈ ਜਾਂਦੀ ਸੀ ਤੁਹਾਡੀ। ਬੜਾ ਖੁਸ਼ ਆ ਆਪਦੇ ਚਾਚੇ ਦੇ ਨਾਲ ਬਾਹਰ ਜਾ ਕੇ ਘੁੰਮ ਕੇ। ਹਾਂ, ਘੁੰਮੀਆਂ ਕਰੇ ਚਾਚੇ ਨਾਲ ਜਾ ਕੇ। ਓਕੇ ਓਕੇ, ਮੈਂ ਨਹੀਂ ਫੜਨਾ ਹਜੇ, ਮੈਂ ਨਹੀਂ ਫੜਨਾ। ਛੱਲੀਆਂ ਲਿਆਂਦੀਆਂ ਸੀ ਆਪਾਂ ਕੱਲ੍ਹ ਤੇ ਬੜੀਆਂ ਮਿੱਠੀਆਂ ਮਿੱਠੀਆਂ ਛੱਲੀਆਂ, ਰਾਤ ਇੱਕ ਭੁੰਨ ਕੇ ਖਾਧੀ ਸੀ। ਤੇ ਆਪਣੇ ਅੱਗੇ ਦੇ ਚੁੱਲ੍ਹਿਆਂ 'ਚ ਭੁੰਨ ਕੇ ਖਾਂਦੇ ਹਨਾ, ਕੋਲਿਆਂ ਤੇ। ਇੱਥੇ ਤਾਂ ਗੈਸ ਤੇ ਭਾਈ ਖਾਣੀਆਂ ਜਾਂ ਬਾਹਰ ਜਾਓ, ਉੱਥੇ ਭੱਠੀਆਂ ਜਿਹੀਆਂ ਹੁੰਦੀਆਂ ਉੱਥੇ।